ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ ਐਸਡੀਐਮ ਸਾਹਿਬ ਨੂੰ ਜੋ ਝੋਨੇ ਦੀ ਖਰੀਦ ਆ ਉਹ 20 ਤਰੀਕ ਤੋਂ ਸ਼ੁਰੂ ਕਰਨ ਦਾ ਇੱਕ 10 ਦਿਨ ਪਹਿਲਾਂ ਮੈਮੋਰੰਡਮ ਦਿੱਤਾ ਸੀ, ਲੇਕਿਨ ਅੱਜ 19 ਤਰੀਕ ਤੱਕ ਕੋਈ ਵੀ ਪੰਜਾਬ ਸਰਕਾਰ ਨੇ ਐਕਸ਼ਨ ਨਹੀਂ ਕੀਤਾ। ਇਸ ਕਰਕੇ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਪੰਘਾਲੇ ਦਾਣਾ ਮੰਡੀ ਦੇ ਵਿੱਚ ਰੱਖੀ ਸੀ ਕਿ ਅਸੀਂ ਇੱਕ ਸੰਕੇਤਕ ਜਾਮ ਦੇਣਾ, ਲੇਕਿਨ ਇਹ ਜੋ ਮੀਟਿੰਗ ਹੈ ਉਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਅਸੀਂ ਸੰਕੇਤਕ ਜਾਮ ਦਿੱਤਾ ਤੇ ਐਸਡੀਐਮ ਸਾਹਿਬ, ਐਸਐਚਓ ਸਾਹਿਬ ਔਰ ਸਾਡੇ ਡੀਐਸਪੀ ਸਾਹਿਬ ਮੁਕੇਰੀਆਂ ਤੋਂ ਆਏ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ 17 ਮੋਚਰ ਦਾ ਝੋਨਾ ਉਹ ਤੁਸੀਂ ਮੰਡੀ ਦੇ ਵਿੱਚ ਲੈ ਕੇ ਆਓ, ਅਸੀਂ ਤੁਹਾਡਾ ਉਹ ਝੋਨਾ ਚੁਕਾਵਾਂਗੇ। ਅਸੀਂ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ 17 ਮੋਚਰ ਦਾ ਝੋਨਾ ਜਿਹੜਾ ਉਹ ਤੁਹਾਡਾ ਮੰਡੀ ਵਿੱਚ ਆਉਣਾ ਚਾਹੀਦਾ। ਜਥੇਬੰਦੀ 17 ਮੋਚਰ ਦਾ ਝੋਨਾ ਹੋਏਗਾ ਤੇ ਉਹ ਤੁਹਾਡੇ ਨਾਲ ਡਟ ਕੇ ਖੜੇਗੀ। ਅਗਰ 17 ਮੋਚਰ ਤੋਂ ਉੱਪਰ ਮੋਚਰ ਹੋਏਗਾ ਤੇ ਜਥੇਬੰਦੀ ਦੀ ਕੋਈ ਜਵਾਬਦਾਰੀ ਨਹੀਂ ਹੋਏਗੀ। ਇਸ ਕਰਕੇ ਆਪਣਾ ਝੋਨਾ ਸੁਕਾ ਕੇ ਲਿਆਓ, ਜਥੇਬੰਦੀ ਤੁਹਾਡੇ ਨਾਲ ਹਮੇਸ਼ਾ ਖੜੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਵੱਢਿਆ ਉਹਦਾ ਮੋਚਰ ਕੱਢ ਕੇ ਲਿਆਓ ਮੰਡੀ 'ਚ, ਸਾਨੂੰ ਦੱਸੋ ਜਿੱਥੇ ਕੋਈ ਪ੍ਰੋਬਲਮ ਹੈ, ਅਸੀਂ ਨਾਲ ਜਾ ਕੇ ਉਹਨਾਂ ਨੂੰ ਕਹਿ ਕੇ ਤਲਾਵਾਂਗੇ। ਝੋਨਾ ਆਪਣਾ ਲਿਆਓ, ਜਿਹਨੇ ਵੱਢਿਆ ਹੋਇਆ ਲਿਆਓ ਟਰਾਲੀ 'ਚ, ਅਸੀਂ ਨਾਲ ਜਾ ਕੇ ਤਲਾਉਂਦੇ ਹਾਂ। ਦੱਸੋ ਕਿਹਨਾਂ ਨੇ ਵੱਢਿਆ ਸੀ, ਲਿਆਓ। ਕਰੋ ਗੱਲ। ਜੇ ਕਿਸੇ ਨੇ ਵੱਢਿਆ ਝੋਨਾ ਆਪਣਾ ਲੈ ਕੇ ਆਵੋ, ਅਸੀਂ ਨਾਲ ਜਾ ਕੇ ਤਲਾਉਂਦੇ ਜੀ ਉਹਨਾਂ ਦੇ ਨਾਲ। ਪਰ ਉਹ ਮੋਚਰ ਕੱਢ ਕੇ ਲੈਣਾ, ਗਿੱਲਾ ਝੋਨਾ ਤਾਂ ਕਿਸੇ ਨੇ ਤੁਲਣਾ ਨਹੀਂ।
ਕਿਸਾਨ ਵੀਰੋ,
ਤੁਸੀਂ ਲੈ ਕੇ ਆਓ ਜੀ, ਸਾਡੀ ਜ਼ਿੰਮੇਵਾਰੀ ਆ। ਬਾਹਰ ਦਾ ਸਾਰਾ ਕੁਝ ਹੀ ਆਊਗਾ ਜੀ, ਲੈ ਕੇ ਆਓ, ਸਾਰਾ ਕੁਝ ਹੀ ਆਊਗਾ, ਤੁਸੀਂ ਲੈ ਕੇ ਤਾਂ ਆਵੋ। ਇਹਦੇ ਮੰਨਣ ਦਾ ਹੁਣ ਅਸੀਂ ਮੀਂਹ ਥੋੜਾ ਹਟਾ ਦੇਣਾ ਜਾ ਕੇ।
ਕੋਈ ਪ੍ਰਬੰਧ ਨਹੀਂ ਹੈ ਮੰਡੀਆਂ 'ਚ ਕੋਈ
ਚਲੋ ਜੀ, ਤੁਹਾਨੂੰ ਜਦੋਂ ਅਸੀਂ ਕਹਿ ਰਹੇ ਸਰਕਾਰ ਨੇ ਉਪਰਾਲੇ ਕੀਤੇ ਹੋਏ ਆ ਜੀ, ਸਰਕਾਰ ਨੇ ਟੋਟਲ ਉਪਰਾਲੇ ਕੀਤੇ ਹੋਏ ਆ, ਤੁਸੀਂ ਝੋਨਾ ਤਾਂ ਵੱਢ ਕੇ ਲਿਆਓ।
ਪ੍ਰਬੰਧ ਨਹੀਂ ਹੈ। ਭਾਜੀ, ਸਾਹਿਬ ਉਹਨਾਂ ਨੇ ਕਹਿ ਦਿੱਤਾ ਜ਼ਿੰਮੇਵਾਰੀ ਇਹਨਾਂ ਦੀ ਹੈ ਔਰ ਸਭ ਕੁਝ ਆਏਗਾ। ਅੱਜ ਦੀ ਦਿਹਾੜੀ ਜਿਹੜੀ ਹੈ ਉਹ ਪੂਰੀ ਸਹੀ ਕਰੀਏ।
ਲਓ ਸਾਡੇ ਕੋਲ
ਅਸੀਂ ਵੈਸੇ ਵੀ ਸੰਕੇਤਿਕ ਜਾਮ ਦਿੱਤਾ ਸੀਗਾ, ਸਾਹਿਬ ਬਹਾਦਰ ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਵੀ ਸੁਣੋ ਨਾ ਮੇਰੀ ਗੱਲ, ਅੱਜ ਤੋਂ ਬਾਅਦ ਜਿਹਦਾ ਵੀ ਝੋਨਾ 17 ਮੋਚਰ ਚ ਹੈਗਾ ਮੰਡੀ 'ਚ ਲੈ ਕੇ ਆਓਗੇ ਤੇ ਉਹ ਤੁਹਾਡਾ ਝੋਨਾ ਗਿੱਲੇ ਝੋਨੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ।
ਗਿੱਲੇ ਝੋਨੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ ਕਿਸਾਨਾਂ ਦੀ।
ਚੁਕਾ ਕੇ ਲਿਆਓ।
ਹਾਂ ਬਿਲਕੁਲ, ਕੋਈ ਨਹੀਂ, ਬਿਲਕੁਲ 17 ਮੋਚਰ ਤੇ ਤੁਹਾਡਾ ਝੋਨਾ ਹੋਏਗਾ, ਪ੍ਰਸ਼ਾਸਨ ਸਾਡੇ ਨਾਲ ਖੜਾ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ, ਤੁਹਾਡਾ ਸੁੱਕਾ ਝੋਨਾ ਹੋਏਗਾ, ਭਰਿਆ ਜਾਏਗਾ। ਅਸੀਂ ਲੋਕਾਂ ਨੂੰ ਨਾ ਤੰਗ ਕਰੀਏ ਤੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਬਾਕੀ ਜੇ ਨਹੀਂ ਵਿਕੇਗਾ ਨਾ ਤੇ ਅਸੀਂ ਅੱਗੇ ਧਰਨਾ ਪੱਕਾ ਦੇਵਾਂਗੇ। ਇਹ ਸੰਕੇਤਕ ਜਾਮ ਹੈ, ਪੱਕਾ ਧਰਨਾ ਲਾਵਾਂਗੇ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ। ਬਿਲਕੁਲ।
ਬੋਲੇ ਸੋ ਨਿਹਾਲ।